ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਈ ਅੱਜ ਅਸੀਂ ਖੜ੍ਹੇ ਆਂ ਧੋਨੀ ਸਾਫੂਵਾਲਾ, ਕ੍ਰਿਕਟ ਵਾਲੇ ਪਲੇਅਰ ਲਗਭਗ ਸਾਰੇ ਜਾਣਦੇ ਹੀ ਆ ਆਪਣੇ ਪਿੰਡ ਦਾ ਵੀ, ਆਪਣੇ ਪਿੰਡ ਨੂੰ ਵੀ ਪਤਾ, ਬਹੁਤ ਚਿਰ ਦਾ ਖੇਡ ਨਾਲ ਜੁੜਿਆ ਵਾ। ਤੇ ਅੱਜ ਅਸੀਂ ਹੈਲਪ ਕਰਾਉਣ ਲਈ ਖੜ੍ਹੇ ਆਂ। ਆਹ ਨਾਮ ਕੀ? ਗੁਰਸਿਮਰਜੋਤ। ਗੁਰਸਿਮਰਜੋਤ ਧੋਨੀ ਬਾਈ ਦਾ ਨਿੱਕਾ ਮੁੰਡਾ ਤੇ ਇਹਦੇ ਨਿੱਕੇ ਹੁੰਦੇ ਤੋਂ ਹੀ ਦਿਲ 'ਚ ਜਿਹੜੀ ਪ੍ਰੋਬਲਮ ਆ, ਸੁਰਾਖ ਆ, ਤੇ ਇਹਦਾ ਹੁਣ ਦਰਦ ਉੱਠਦਾ ਇਹਦੇ ਕਦੇ ਕਦੇ। ਹੁਣ ਸਕੂਲੋਂ ਵੀ ਇਹ ਇਸ ਕਰਕੇ ਇਹਦਾ ਨਾਂ ਕੱਟਤਾ ਬਈ ਉਹਨਾਂ ਨੇ। ਤਾਂ ਕਰਕੇ ਆਪਾਂ ਬੇਨਤੀ ਕਰਨੀ ਆ ਵੀਰੇ, ਇਹਦਾ ਇਲਾਜ ਕਰਾਉਣਾ। ਅਸੀਂ ਕਾਰਡ ਵੀ ਪੁੱਛ ਲਏ ਆ, ਆਯੁਸ਼ਮਾਨ ਕਾਰਡ, ਉਹ ਹਜੇ ਨਹੀਂ ਬਣ ਰਿਹਾ ਕੁਛ, ਬਹੁਤ ਕੋਸ਼ਿਸ਼ ਕੀਤੀ ਆ। ਤਾਂ ਕਰਕੇ ਅਪੋਲੋ ਹਸਪਤਾਲ ਚੋਂ ਪਤਾ ਕੀਤਾ, ਇਹਦਾ ਇਲਾਜ ਹੋਊਗਾ ਜਿਹੜਾ 2.5 ਤੋਂ 3 ਲੱਖ, 4 ਲੱਖ ਦੇ ਨੇੜੇ ਪਹੁੰਚ ਜਾਣੀ ਗੱਲ। ਇਸ ਕਰਕੇ ਬਾਈ ਧੋਨੀ ਨੂੰ ਹੁਣ ਖੇਡਦੇ ਨੂੰ ਬਈ ਇੰਨੇ ਸਾਲ ਹੋ ਗਏ, ਬੰਦਾ ਪਰਿਵਾਰ ਲਈ ਖੇਡਦਾ। ਹੁਣ ਕਮਾਈ ਤੌਰ ਤੇ ਇਹ ਆਟੋ ਤੋਂ ਗੇੜੇ ਲਾਉਂਦਾ ਮੋਗੇ ਨੂੰ। ਪਹਿਲਾਂ ਲੰਮੇ ਸਮੇਂ ਤੋਂ ਹੀ ਇਹ ਕੰਮ 'ਚ ਜੁੜ ਗਿਆ ਸੀਗਾ ਤੇ ਹੁਣ ਕਈ ਸਾਲ ਹੋ ਗਏ, ਆਪਣੇ ਪਿੰਡ ਨੂੰ ਲਗਭਗ ਪਤਾ ਹੀ ਆ, ਮੋਗੇ ਤੋਂ ਆਟੋ ਚਲਾਉਂਦਾ ਇਹ ਤੇ ਗੁਜ਼ਾਰਾ ਘਰ ਦਾ ਚੱਲਦਾ। ਐਤਵਾਰ ਸ਼ਨੀਵਾਰ ਹੁੰਦਾ, ਇਹ ਅੰਪਾਇਰੀ ਕਰਦਾ। ਲਗਭਗ ਕ੍ਰਿਕਟ ਵਾਲੇ ਸਾਰੇ ਜਾਣਦੇ ਹੀ ਆ, ਇੰਟਰਵਿਊ ਵੀ ਸਾਰਿਆਂ ਨੇ ਸੁਣੀ ਆ ਪਹਿਲਾਂ ਵਾਲੀ। ਤਾਂ ਕਰਕੇ ਮੇਰੀ ਪਿੰਡ ਦੇ NRI ਵੀਰ ਆ ਜਿਹੜੇ, ਉਹਨਾਂ ਨੂੰ ਵੀ ਬੇਨਤੀ ਆ ਬਾਈ ਬਣ ਕੇ ਆਪਣੇ, ਕਿਉਂਕਿ ਕ੍ਰਿਕਟ 'ਚ ਥੋੜ੍ਹੇ ਜਿਹੇ ਸਨਮਾਨਾਂ ਦਾ ਆਪਾਂ ਨੂੰ ਪਤਾ ਤੇ ਕਮਾਈ ਦਾ ਆਪਾਂ ਨੂੰ ਪਤਾ ਵੀ ਕਿੰਨੀ ਕੁ ਠੀਕ ਠਾਕ ਹੁੰਦੀ ਆ। ਕਬੱਡੀ ਪਲੇਅਰ ਵੀ ਬਈ ਜ਼ੋਰ ਲਾਉਂਦੇ ਆ, ਉਹਨਾਂ ਨੂੰ ਵੀ ਕਮਾਈ ਦਾ ਚਲੋ ਬਹੁਤ ਵਧੀਆ, ਹੁਣ ਕਬੱਡੀ ਉਤਲੇ ਲੈਵਲ ਤੇ ਹੋ ਗਈ ਆ। ਆਪਾਂ ਇਸੇ ਗੱਲੋਂ ਬਈ ਆਪਣੇ ਪਿੰਡ ਦਾ ਕ੍ਰਿਕਟ ਦਾ ਪਲੇਅਰ ਵੀ ਜਦੋਂ ਕਿਸੇ ਪਿੰਡ ਜਾਂਦਾ, ਦੂਰ ਨੇੜੇ ਦੁਆਬੇ 'ਚ ਵੀ ਖੇਡਦਾ, ਮਾਝੇ 'ਚ ਵੀ ਖੇਡਦਾ, ਉੱਥੇ ਵੀ ਸਾਫੂਵਾਲੇ ਦਾ ਨਾਮ ਜਾਂਦਾ। ਇਸ ਕਰਕੇ ਬਈ ਆਪਾਂ ਓਨਾ ਹੀ ਬਈ ਮਾਣ ਸਨਮਾਨ, ਆਪਾਂ ਹੈਲਪ ਕਰਨੀ ਆ ਬੰਦੇ ਦੀ। ਤਾਂ ਕਰਕੇ ਜਵਾਕ ਦੀ ਬਈ ਭਵਿੱਖ ਦਾ, ਹਾਂ, ਭਵਿੱਖ ਦਾ ਸਵਾਲ ਆ ਬਈ, ਦੇਖ ਲਓ ਨੌਜਵਾਨ ਮੁੰਡਾ ਇਹ। ਤਾਂ ਕਰਕੇ ਵੀਰ ਬਣ ਕੇ ਬੇਨਤੀ ਆ ਬਈ, ਅਸੀਂ Google pay ਵੀ ਪਾਵਾਂਗੇ ਤੇ ਅਕਾਊਂਟ ਵੀ ਪਾਵਾਂਗੇ। ਸਾਰੇ NRI ਭਰਾਵਾਂ ਨੂੰ ਬੇਨਤੀ, ਪਿੰਡ ਦਿਆਂ ਨੂੰ, ਬਾਈ ਬਣ ਕੇ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਹੋਰ ਵੀ ਜਿੰਨੇ ਜਾਣੇ ਵੀਡੀਓ ਵੇਖਦੇ, ਵੱਧ ਤੋਂ ਵੱਧ ਬਾਈ ਬਣ ਕੇ ਸ਼ੇਅਰ ਕਰਿਓ। ਤੇ ਬਾਕੀ ਤੁਹਾਨੂੰ ਆਹ ਰਿਪੋਰਟਾਂ ਸਾਰੀਆਂ ਇਹ ਨਾਲ ਫੋਟੋਆਂ ਹੀ ਚਲਾ ਦਾਂਗੇ। ਇਹ 2018 ਦੀਆਂ, 19 ਦੀਆਂ, 16 ਦੀਆਂ, 25 ਦੀਆਂ। ਹੁਣ ਬਈ ਇਹ ਪਏ ਪਏ ਦੇ ਦਰਦ ਉੱਠਦਾ। ਹੁਣ ਘਰ ਦੀ ਹਾਲਤ ਤੁਸੀਂ ਦੇਖ ਸਕਦੇ ਆ, ਘਰੇ ਬੇਬੇ ਆ, ਉਹ ਬੇਬੇ ਦਾ ਵੀ ਦਿਲ ਦੀ ਦਵਾਈ ਚੱਲਦੀ ਪਈ ਆ। ਤਾਂ ਕਰਕੇ ਖਰਚਾ ਬਹੁਤ ਹੋ ਰਿਹਾ ਵਾ ਤੇ ਕਿਰਪਾ ਕਰਕੇ ਬੇਨਤੀ ਆ ਸਾਰੇ NRI ਭਰਾਵਾਂ ਨੂੰ ਤੇ ਬਾਈ ਬਣ ਕੇ ਸਾਰੇ
ਹਾਂ ਬਾਈ, ਬੇਨਤੀ ਇਹੀ ਆ ਵੀ ਸਹੁਰਿਆਂ ਵੱਲੋਂ ਵੀ ਇੱਥੇ ਕਬੀਲਦਾਰੀ ਪਈ ਵਿਚਾਰੇ ਦੇ।
ਹਾਂਜੀ।
ਤੇ ਇੱਥੇ ਵੀ ਪਿੰਡ 'ਚ ਹੁਣ ਬਾਈ ਆਪਾਂ ਨੂੰ ਘਰ ਦੇ ਹਾਲਾਤ ਦੀਂਹਦੇ ਹੀ ਆ। ਤੇ ਬਾਕੀ ਬਾਈ ਬੱਚੇ ਦਾ ਕਰਕੇ ਆ ਇੰਨੇ ਜਾਣੇ ਜੁੜੇ ਆ, ਬੱਚੇ ਦੀ ਜ਼ਿੰਦਗੀ ਦਾ ਸਵਾਲ ਆ। ਤੇ ਬਾਈ ਗੁਜ਼ਾਰਾ ਤਾਂ ਅੱਜ ਕੱਲ੍ਹ ਮਸਾਂ ਰੋਟੀ ਜੋਗਾ ਹੀ ਹੁੰਦਾ ਵਾ। ਤੇ ਜਿੱਥੋਂ ਤੀਕਰ ਵੀਡੀਓ ਪਹੁੰਚਦੀ ਆ ਬਾਈ, ਉੱਥੋਂ ਤੀਕਰ ਬਾਈ ਵੀਡੀਓ ਕੋਈ ਸ਼ੇਅਰ ਕਰ ਸਕਦਾ, ਉਹ ਵੀ ਕਰੇ।
ਤੇ ਇਹਦੀ ਵਿਚਾਰੇ ਦੀ ਹੈਲਪ ਹੋ ਜੇ, ਬੱਚੇ ਦਾ ਇਲਾਜ ਹੋ ਜੇ ਬਾਈ, ਹੋਰ ਕੁਝ ਨਹੀਂ ਮੰਗਦਾ ਵਿਚਾਰਾ। ਤੇ ਉਹ ਵੀ ਸਾਰਿਆਂ ਨੇ ਰਾਏ ਕਰਕੇ ਵੀਡੀਓ ਬਣਾਉਣ ਦਾ ਉਪਰਾਲਾ ਕੀਤਾ ਵਾ।
ਬਈ ਸਾਰੇ ਆ ਬਾਈ ਮੋਠਾ ਕਬੱਡੀ ਦਾ ਕੋਚ ਖੜਾ, ਸਾਰੇ ਆ ਕ੍ਰਿਕਟ ਦੇ ਪਲੇਅਰ ਖੜੇ ਆ। ਤਾਂ ਕਰਕੇ ਬਈ ਇੱਕ ਸਾਡੇ ਵੱਲ ਅਸੀਂ ਸ਼ੁਰੂਆਤ ਕਰਦੇ ਆ, ਸਾਡੇ ਕ੍ਰਿਕਟ ਦੀ ਟੂਰਨਾਮੈਂਟ ਹੁੰਦਾ, ਉਹਦੇ 'ਚ ਜਿਹੜੇ ਪੈਸੇ ਪਏ ਆ 5000 ਰੁਪਏ ਦੀ ਅਸੀਂ ਸ਼ੁਰੂਆਤ ਕਰਦੇ ਆ। ਤੇ ਬਾਕੀ ਹੁਣ ਸਾਰੇ NRI ਭਰਾ ਜ਼ਰੂਰ ਬਾਈ ਬਣ ਕੇ ਕਰਿਓ ਹੈਲਪ, ਤਾਂ ਕਿ ਛੇਤੀ ਤੋਂ ਛੇਤੀ ਜਵਾਕ ਦਾ ਰੋਗ ਟੁੱਟ ਸਕੇ ਤੇ ਆਪਦੀ ਵਧੀਆ ਜ਼ਿੰਦਗੀ ਜਿਉ ਸਕੇ। ਤੇ ਬਾਕੀ ਬਈ
ਬੇਨਤੀ ਇਹ ਆ ਵੀ ਇਹਦਾ ਬੱਚੇ ਦਾ ਇਲਾਜ ਹੋ ਜੇ, ਟੂਰਨਾਮੈਂਟਾਂ ਦਾ ਚੱਲਦੇ ਆਏ ਚੱਲਦੇ ਰਹਿਣੇ ਆ।
ਆਪਾਂ ਸਾਰੇ
ਤਾਂ ਯਾਰ ਕ੍ਰਿਕਟ 'ਚ ਵੀ ਆਪਾਂ ਓਨਾ ਹੀ ਧੋਨੀ ਨੂੰ ਇਹ ਨਾ ਹੋਵੇ ਵੀ ਜੇ ਮੈਂ 20 ਸਾਲ ਗੇਮ ਨੂੰ ਦਿੱਤੇ ਆ ਤੇ ਮੇਰੇ ਪੱਲੇ ਕੁਛ ਨਹੀਂ ਪਿਆ ਜਾਂ ਮੈਨੂੰ ਕੋਈ ਉਹ ਚੀਜ਼ ਨਹੀਂ, ਹੈਲਪ ਨਹੀਂ ਕਰੀ ਕਿਸੇ ਨੇ।
ਇਹਦੀ ਵਿਚਾਰੇ ਦੀ ਬੱਚੇ ਦੀ ਹੈਲਪ ਹੋ ਜੇ।
ਬਾਈ ਬਣ ਕੇ ਆਪਣੇ ਹੁਣ ਸਾਨੂੰ ਵੇਖਦਿਆਂ ਨਹੀਂ, ਅਸੀਂ ਹੁਣ ਸਾਡੇ ਬਰਾਬਰ ਬਈ ਖੇਡਦਾ ਬੰਦਾ। ਹੁਣ ਵਾਲੇ ਮੁੰਡਿਆਂ 'ਚ ਵੇਖ ਲਿਓ ਜਾਂ ਮੈਨੂੰ ਦੇਖ ਲਿਓ, ਮੈਂ ਨਹੀਂ ਹਜੇ 5 ਸਾਲ ਨਹੀਂ, ਮੈਂ ਫੇਰ ਬਹਿ ਜਾਊਂਗਾ। ਇੰਨਾ ਲੰਮਾ ਟਾਈਮ ਖੇਡਣਾ ਵੀ ਬਹੁਤ ਔਖੀ ਗੱਲ ਆ। ਤਾਂ ਕਰਕੇ ਵੀ ਭਰਾਵਾਂ ਨੂੰ ਬੇਨਤੀ ਆ, ਘਰ ਵੱਲੋਂ ਥੋੜ੍ਹੀ ਇਹਨੂੰ ਸੌਖੀ ਹਵਾ ਆਊਗੀ ਜੇ ਜਵਾਕ ਦਾ Opration ਹੋ ਗਿਆ। ਨਹੀਂ ਇਹ ਟੈਨਸ਼ਨ ਆ ਦਿਮਾਗ ਤੇ, ਜਿੰਨਾ ਟਾਈਮ ਕਰਾਉਣਾ ਪੈਣਾ ਹੀ ਆ ਆਖਰ ਨੂੰ ਬਾਈ ਬਣ ਕੇ। ਤੇ ਹੈਲਪ ਜ਼ਰੂਰ ਕਰਿਓ ਮੇਰੇ ਭਰਾ।
ਜਿੰਨੇ ਵੀ ਸਾਰੇ NRI ਵੀਰ ਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਵੱਧ ਤੋਂ ਵੱਧ ਸਪੋਰਟ ਕਰੋ ਮੁੰਡੇ ਦੀ, ਕਿਉਂਕਿ ਜੇ ਮੁੰਡੇ ਦੀ ਜ਼ਿੰਦਗੀ ਬਚ ਜਾਵੇ ਤਾਂ ਬਹੁਤ ਵਧੀਆ ਗੱਲ ਆ।
ਜਿੰਨੇ ਵੀਰੇ ਜਿੰਨੇ ਬਾਈ ਪੇਜ ਚਲਾਉਂਦੇ ਆ, ਕ੍ਰਿਕਟ ਵਾਲੇ ਪੇਜ ਚਲਾਉਂਦੇ, ਕਬੱਡੀ ਵਾਲੇ ਪੇਜ ਚਲਾਉਂਦੇ, ਬਈ ਸਾਰੇ ਜਾਣੇ ਜ਼ਰੂਰ ਵੀਡੀਓ ਸ਼ੇਅਰ ਕਰਿਓ। ਜਿੰਨੇ ਮੇਰੇ ਨਾਲ ਬਾਹਰਲੇ ਜੁੜੇ ਆ, ਜਿੰਨੇ ਬਾਕੀ ਭਰਾਵਾਂ ਨਾਲ ਬਾਹਰਲੇ ਜੁੜੇ, ਬਈ ਤੁਹਾਡੇ ਤੱਕ ਵੀਡੀਓ ਅਸੀਂ ਪਹੁੰਚਦੀ ਕਰਾਂਗੇ। ਬਾਈ ਬਣ ਕੇ ਜ਼ਰੂਰ ਹੈਲਪ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।